ਸ਼੍ਰੀ ਪਹੁੰਚੀ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। ਅੱਜ ਮੁਕਤਸਰ ਦੇ ਸਿਰੇ ਸਿਰੇ ਦੇ ਸਟਾਲੀਅਨ ਜਿਹੜੇ ਉਹ ਦਿਖਾਉਣੇ ਆ। ਇਹ ਮੇਲਾ ਭਾਰਤ, ਇਹਦੇ ਵਿੱਚੋਂ ਕਈ ਜਾਨਵਰ ਤੇ ਕਈ ਇਹੋ ਜਿਹੀਆਂ ਹਸਤੀਆਂ ਨਿਕਲ ਕੇ ਆਉਂਦੀਆਂ ਜਿਹੜੀਆਂ ਪੰਜਾਬ 'ਚ ਆਪਦਾ ਨਾਮ ਖੱਟਦੀਆਂ ਨੇ। ਅੱਜ ਆਪਾਂ ਕਦੋਂ ਤੋਂ ਆਏ ਆ, ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਆ, ਸਾਰੀ ਡਿਟੇਲ 'ਚ ਗੱਲਬਾਤ ਕਰਾਂਗੇ। ਤੇ ਹੋਰ ਚੀਜ਼ਾਂ, ਜੇ ਤੁਸੀਂ ਪਰਿਵਾਰ 'ਚ ਬੈਠੇ ਹੋ ਤੇ ਆਪਦੀਆਂ ਧੀਆਂ ਨੂੰ ਜ਼ਰੂਰ ਇਹ ਵੀਡੀਓ ਦਿਖਾਓ, ਕਿਉਂਕਿ ਬੜਾ ਕੁਝ ਇਸ ਵੀਡੀਓ 'ਚ ਤੁਹਾਨੂੰ ਸਿੱਖਣ ਨੂੰ ਮਿਲਣ ਵਾਲਾ। ਸਤਿ ਸ੍ਰੀ ਅਕਾਲ ਬੁਲਾਉਣੇ ਆ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਜੀ ਪਰਿਵਾਰ?
ਹਾਂਜੀ, ਬਹੁਤ ਵਧੀਆ ਜੀ, ਮੇਰਾ ਸੱਚੇ ਪਾਤਸ਼ਾਹ ਦੀ।
ਠੀਕ ਹੈ ਬਾਈ। ਪਹਿਲਾ ਹੀ ਸਵਾਲ ਮੇਰਾ ਇਹ ਆ, ਕੌਣੀ ਸਟੱਡ ਫਾਰਮ, ਕੌਣੀ ਦਾ ਮਤਲਬ ਕੌਣੀ ਨਾਮ ਆ, ਪਿੰਡ ਦਾ ਨਾਮ ਜਾਂ ਕੀ ਚੱਕਰ ਆ?
ਹਾਂਜੀ, ਦੱਸੋ।
ਕੌਣੀ ਸਾਡੇ ਪਿੰਡ ਦਾ ਨਾਮ ਹੀ ਆ।
ਜੀ ਬੇਟਾ।
ਹਾਂਜੀ, ਤੇ ਵੀ ਆਪਦੇ ਨਾਮ ਨਾਲੋਂ ਰੱਖਣ ਤੋਂ ਪਹਿਲਾਂ ਵੀ ਅਸੀਂ ਕਿਹਾ ਵੀ ਚਲੋ ਪਿੰਡ ਦੇ ਨਾਮ 'ਤੇ ਰੱਖਦੇ, ਕਿਉਂਕਿ ਵੀ ਪਿੰਡ ਦੇ ਵਿੱਚੋਂ ਵੀ ਬਹੁਤ ਸਾਰੇ ਖਿਲਾੜੀ ਵੀ ਇਤਿਹਾਸ ਦੇ ਵਿੱਚ ਵੀ ਬਹੁਤ ਸਾਰੇ ਉੱਠੇ ਨੇ ਸਾਡੇ ਪਿੰਡੋਂ, ਤੇ ਉਹ ਤਾਂ ਕਰਕੇ ਅਸੀਂ ਪਿੰਡ ਦੇ ਨਾਮ 'ਤੇ ਹੀ ਰੱਖਿਆ ਤੇ ਇਹਦਾ ਇਤਿਹਾਸ ਵੀ ਆ ਕੌਣੀ।
ਹੂੰ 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 ਮੈਨੂੰ ਲੱਗਦਾ ਕੌਣੀ ਪਿੰਡ ਵੀ ਬਹੁਤ ਡਬਲ ਆ ਹਨਾ ਬਾਈ?
ਹਾਂਜੀ, ਬਹੁਤ ਵੱਡਾ ਪਿੰਡ ਹੈ ਬਾਈ ਜੀ।
ਹੂੰ
ਅਹ ਕ੍ਰਾਂਤੀਕਾਰੀ ਕੌਣੀ ਦੇ ਬਹੁਤ ਹੋਏ ਆ।
ਹੂੰ
ਜਦੋਂ ਕਾਮਾਗਾਟਾ ਮਾਰੂ ਜਹਾਜ਼ ਦਾ ਸੈਕਟਰੀ ਵੀ ਕੌਣੀ ਦਾ ਸੀ ਦੇਸ਼ ਭਗਤ ਰਾਏ ਸਿੰਘ, ਪ੍ਰੋਫੈਸਰ ਪੰਡਤ ਨਿਰੰਜਨ ਸਿੰਘ, ਪ੍ਰੋਫੈਸਰ ਸੁੰਦਰ ਦਾਸ।
ਹੂੰ ਜੀ ਹੂੰ
ਇਹ ਆਪਣੇ ਕੌਣੀ ਦਾ ਇਤਿਹਾਸ ਬਹੁਤ ਵੱਡਾ ਹੈ ਜੀ।
ਹੂੰ
ਰਾਜਨੀਤਿਕ ਲੀਡਰ ਕੌਣੀ ਦੇ ਆ ਸਾਰੇ।
ਹਾਂ
ਇਹ ਤਾਂ ਕਰਕੇ ਅਸੀਂ ਮਤਲਬ ਕਿ ਸੋਚਿਆ ਹੈ ਵੀ ਕੌਣੀ ਪਿੰਡ ਦੇ ਨਾਂ ਤੇ ਰੱਖਿਆ ਜਾਵੇ, ਵੀ ਆਪਣੇ ਨਾਂ ਦਾ ਆਪਾਂ ਹੋਰ ਕੋਈ ਨਾਂ ਵੀ ਰੱਖ ਸਕਦੇ ਹਾਂ।
ਹੂੰ
ਫਿਰ ਗੁਰੂ ਸਾਹਿਬ ਦੀ ਸਵਾਰੀ ਹੈ, ਇੱਕ ਫਰਿਸ਼ਤੇ ਆ ਘੋੜੇ, ਇਹਨਾਂ ਨੂੰ ਫਰਿਸ਼ਤਿਆਂ ਦੇ ਨਾਮ ਨਾਲ ਆਨਿਆ ਗਿਆ ਪਹਿਲਾਂ, ਤਾਂ ਕਰਕੇ ਆਪਾਂ ਇਹਨਾਂ ਨੂੰ ਮਤਲਬ ਕਿ ਫਰਿਸ਼ਤਿਆਂ ਦਾ ਕੌਣੀ ਪਿੰਡ ਨੂੰ ਪਹਿਲ ਦਿੱਤੀ ਹੈ ਇਸ ਬੇਸ ਤੇ।
ਨਾਮ ਰੱਖ ਸਕਦੇ। ਹੂੰ ਹੂੰ ਬਈ ਜ਼ਿਆਦਾਤਰ ਆਪਾਂ ਮਰਦ ਸਮਾਜ ਦੇ ਵਿੱਚ ਇਹ ਦੇਖਿਆ ਵੀ ਔਰਤ ਨੂੰ ਬਹੁਤ ਘੱਟ ਲੋਕ ਅੱਗੇ ਆਉਣ ਦਿੰਦੇ ਆ।
ਹਾਂਜੀ।
ਤੁਸੀਂ ਆਪਦੀ ਬੇਟੀ, ਬੇਟੀ ਆ ਤੁਹਾਡੀ, ਬੇਟੀ ਨੂੰ ਅੱਗੇ ਲੈ ਕੇ ਆਏ ਹੋ ਤੁਸੀਂ।
ਹਾਂਜੀ, ਬੇਟੀ ਹੈ।
ਇਸ ਚੀਜ਼ ਦੇ ਵਿੱਚ ਕਦੇ ਹੋਇਆ ਨਹੀਂ ਕਿਤੇ ਰਿਸ਼ਤੇਦਾਰਾਂ ਵੱਲੋਂ ਜਾਂ ਕੋਈ ਇਹੋ ਜਿਹੇ ਯਾਰਾਂ ਦੋਸਤਾਂ ਵੱਲੋਂ ਹੋਇਆ ਹੋਵੇ ਕਿ ਬਈ ਯਾਰ ਤੂੰ ਆਪਦੀ ਧੀ ਨੂੰ ਉੱਥੇ ਲੈ ਕੇ ਜਾਏਂਗਾ? ਕਦੇ ਮਨ 'ਚ ਸਵਾਲ ਆਏ ਨਹੀਂ ਜਾਂ ਕਿਸੇ ਨੇ ਪੁੱਛਿਆ ਕਦੇ ਇਹ ਹੋਈ ਹੈ ਗੱਲ?
ਇਹ ਤਾਂ ਬਾਈ ਇਹ ਬਾਈ ਇਹ ਤਾਂ ਸੁਭਾਵਿਕ ਹੈ।
ਹੂੰ
ਜਿਹੜੀ ਆਪਣੀ ਸੋਚ ਹੈ ਇਨਸਾਨ ਦੀ, ਇਹ ਬਹੁਤ ਤਰ੍ਹਾਂ ਦੀ ਸੋਚ ਹੈ, ਤੇ ਇਹ ਰਿਸ਼ਤੇਦਾਰਾਂ ਤੋਂ ਵੀ ਹੋਏ ਆ, ਲੋਕਾਂ ਤੋਂ ਵੀ ਹੋਏ ਆ।
ਹੂੰ ਹੂੰ ਹੂੰ
ਚਲੋ ਇਹ ਤਾਂ ਹੋਣਾ ਹੀ ਹੈ ਜੀ।
ਜਿਵੇਂ ਜਿਵੇਂ ਦੀ ਸੋਚ ਅਗਲਾ ਕਰਦਾ,
ਹਾਂ, ਜੋ ਆਪਾਂ ਕੰਮ ਸ਼ੁਰੂ ਕਰਨਾ ਉਦੋਂ ਕੰਮ ਦੇ ਵਿੱਚ ਇਹ ਅੜਚਨਾਂ ਆਪਾਂ ਨੂੰ ਆਉਣੀਆਂ ਹੀ ਆਉਣੀਆਂ, ਤਾਂ ਕਰਕੇ ਵੀ ਆਪਾਂ ਬੜਾ ਇਹਨੂੰ ਦਿਮਾਗੀ ਤੌਰ ਤੇ ਨਹੀਂ ਸੀਰੀਅਸ ਲਿਆ ਗਾ।
ਆਉਣੀਆਂ ਹੀ ਆਉਣੀਆਂ। ਹਾਂ, ਸੀਰੀਅਸ ਨਹੀਂ। ਹੂੰ
ਹਾਂ, ਮੇਰੀ ਵਾਈਫ ਥੋੜ੍ਹਾ ਜਿਹਾ ਲੈ ਜਾਂਦੀ ਸੀ ਵਿੱਚ, ਪਰ ਜਦੋਂ ਰਿਸ਼ਤੇਦਾਰਾਂ ਨੇ ਜਾਂ ਕਿਸੇ ਨੇ ਵੀ ਛੱਡਿਆ ਤੇ ਤਰੱਕੀ ਨੂੰ ਰਾਹ ਨੂੰ ਜਾਂਦਿਆਂ ਨੂੰ ਛੱਡਿਆ,
ਹੂੰ ਹੂੰ ਹੂੰ
ਜਦੋਂ ਤਰੱਕੀ ਨੂੰ ਜਾ ਰਹੇ ਆ ਜਾਂ ਕੋਈ ਕੰਮ ਤੋਰ ਰਿਹਾ ਉਦੋਂ ਛੱਡਿਆ।
ਹਾਂ, ਜਦੋਂ ਮੰਜ਼ਿਲ ਤੇ ਪਹੁੰਚ ਗਏ ਉਦੋਂ।
ਹਾਂ, ਤੇ ਜਦੋਂ ਮੰਜ਼ਿਲ ਤੇ ਪਹੁੰਚ ਗਏ ਉਦੋਂ ਸਭ ਨੇੜੇ ਆ ਜਾਣਗੇ ਭਾਈ, ਆਪਾਂ ਨੂੰ ਕਿਹੜਾ ਕੋਈ ਗਿਲਾ ਸ਼ਿਕਵਾ ਉਹਨਾਂ ਨਾਲ।
ਹਾਂ ਹੂੰ
ਇਹ ਤਾਂ ਆਪਣਾ ਮਤਲਬ ਕਿ ਇੱਕ ਸੁਭਾਵਿਕ ਸੋਚ ਹੈ ਸੰਸਾਰ ਦੀ।
ਹਰੇਕ ਦੀ ਆਪਦੀ ਆਪਦੀ, ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਹਰੇਕ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ। ਬਈ ਕਿੰਨੇ ਜਾਨਵਰ ਲੈ ਕੇ ਆਏ ਹੋ ਅੱਜ?
ਬਾਈ ਆਪਾਂ ਘੋੜਾ ਵਾਲੀ ਗੌਂਡਰ ਲੈ ਕੇ ਆਏ ਆ, ਇਹ ਆਪਣੇ ਬਸ਼ੇਰੀਆਂ ਮਾਰਵਾੜੀ ਵਿਜੇ ਰਾਜ ਦੀ, ਇਹਦੇ ਨਾਲ ਮਾਰਵਾੜੀ ਘੋੜੀ ਆ ਰਤਨਾਕਰ ਲਾਈਨ ਦੀ, ਉਹਦੇ ਨਾਲ ਅਰਜਨ ਦੀ ਬੱਚੀ ਆ ਘੋੜੀ, ਉਹਦੇ ਨਾਲ ਇੱਕ ਬਸ਼ੇਰੀ ਆ ਸਾਢੇ ਤਿੰਨ ਸਾਲ ਦੀ ਅਰਜਨ ਦੀ, ਜੋ ਬਹੁਤ ਹੀ ਸੱਤ ਅੱਠ ਦਿਨ ਪਹਿਲਾਂ ਬਹੁਤ ਬੈਗਟੀਲ ਹੋਈ ਹੈ, ਤਾਂ ਕਰਕੇ ਉਹ ਆਪਣਾ ਭਰਾ ਹੀ ਹੈ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ।
ਅਸੀਂ ਇੱਕ ਹੀ ਮਤਲਬ ਕਿ ਗਰੁੱਪ ਹੀ ਹੈ, ਸਾਨੂੰ ਜੇ ਘੋੜਾ ਵੀ ਉਹਨਾਂ ਦਾ ਤੇ ਘੋੜੀਆਂ ਵੀ ਮੇਰੀਆਂ।
ਗਰੁੱਪ। ਹੂੰ। ਠੀਕ ਹੈ ਬਈ।
ਹਾਂਜੀ
ਬਾਈ ਜਦੋਂ ਆਪਾਂ ਇਸ ਥਾਂ ਦੇ ਉੱਤੇ ਖੜ ਕੇ ਦੇਖਦੇ ਹਾਂ ਸਟੋਰੀ ਲੱਗੀ, ਇਹ ਤਾਂ ਹਰੇਕ ਨੂੰ ਦਿਸ ਜਾਂਦੀ ਹੈ, ਪਰ ਇਹਦੀ ਜਿਹੜੀ ਪਿੱਛੇ ਦੀ ਸਟਰਗਲ ਆ, ਜਿਹੜੇ ਘਾਟੇ ਪਏ ਆ, ਵਾਧੇ, ਜਿਹੜੇ ਆਪਾਂ ਸਾਰਾ ਕੁਝ ਜਰਦੇ ਆ, ਉਹਨਾਂ ਬਾਰੇ ਜ਼ਰੂਰ ਦੱਸੋ, ਕਿੰਨਾ ਕੁ ਸਫ਼ਰ ਤੈਅ ਕਰਨਾ ਪਿਆ ਇਸ ਥਾਂ ਤੇ ਖੜਨ ਵਾਸਤੇ?
ਹਾਂਜੀ ਹਾਂਜੀ। ਭਾਈ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰੋਗੇ ਨਾ, ਤੁਹਾਨੂੰ ਸਟਰਗਲ ਤਾਂ ਜਿਹੜੀ ਕਰਨੀ ਉਹ ਕਰਨੀ ਹੀ ਪੈਣੀ ਹੈ, ਪਰ ਇਹਦੇ ਨਾਲ ਮਤਲਬ ਕਿ ਲੋਕਾਂ ਨਾਲੋਂ ਟੁੱਟਣਾ, ਇੱਕ ਟਾਈਮ ਤੁਹਾਨੂੰ ਇਹ ਵੀ ਲੱਗੂਗਾ ਵੀ ਮੈਂ ਇਕੱਲਾ ਰਹਿ ਗਿਆ,
ਹੂੰ। ਹੂੰ। ਹੂੰ।
ਤੇ ਉੱਥੇ ਖੜਦਾ ਕੌਣ ਆ ਨਾਲ ਪਰਿਵਾਰ, ਤੁਹਾਡੀ ਵਾਈਫ ਖੜੂਗੀ, ਬੱਚੇ ਖੜਨਗੇ।
ਠੀਕ ਹੈ। ਹੂੰ। ਹੂੰ।
ਜਦੋਂ ਇਕੱਲੇ ਹੁੰਦੇ ਆ ਨਾ, ਜਿਹੜਾ ਬੰਦਾ ਇਕੱਲਾ ਰਹਿ ਚੁੱਕਿਆ ਉਹਨੂੰ ਪੁੱਛ ਕੇ ਵੇਖਿਓ ਵੀ ਉਹਦੇ ਤੇ ਕੀ ਬੀਤਦੀਆਂ।
ਹੂੰ।
ਕੋਈ ਉਦੋਂ ਮਤਲਬ ਕਿ ਕੰਮ ਨਹੀਂ ਆਉਂਦਾ, ਕੋਈ ਰਿਸ਼ਤੇਦਾਰ ਨਹੀਂ ਕੰਮ ਆਉਂਦਾ, ਕੋਈ ਸਭ ਛੱਡ ਜਾਂਦੇ ਆ ਬਈ।
ਹੂੰ।
ਸਟਰਗਲ ਇਸ ਨੂੰ ਹੀ ਸਟਰਗਲ ਆਖਿਆ ਗਿਆ।
ਸਹੀ ਹੈ।
ਤੇ ਆਪਣੇ ਗੁਰੂ ਸਿੱਖ ਧਰਮ ਦੇ ਵਿੱਚ ਤੇ ਗੁਰੂ ਸਾਹਿਬ ਨੇ ਵੀ ਸਟਰਗਲ ਕਰਕੇ ਜੰਗਾਂ ਲੜੀਆਂ, ਉਹ ਜਿੱਤ ਸਕਦੇ ਸੀ, ਮਹਾਂਪੁਰਸ਼ ਸੀ, ਸ਼ਕਤੀਸ਼ਾਲੀ ਸੀ, ਕੁਝ ਵੀ ਕਰ ਸਕਦੇ ਸੀ, ਉਹਨਾਂ ਨੇ ਸਟਰਗਲ ਹੀ ਕਿਉਂ ਕੀਤੀ?
ਹੂੰ। ਜਿੱਤ ਸਕਦੇ। ਹੂੰ। ਸਹੀ ਗੱਲ।
ਆਪ ਨੂੰ ਸਿਖਾਉਣਾ ਦੀ ਖਾਤਰ ਕੀਤੀ ਹੈ ਵੀ ਮੇਰਾ ਜਿਹੜਾ ਵੰਸ਼ ਹੈ ਉਹ ਕੰਮ ਨਾ ਛੱਡੇ, ਮਿਹਨਤ ਨਾ ਛੱਡੇ, ਸਟਰਗਲ ਕਰਕੇ ਅੱਗੇ ਆ।
ਹੂੰ। ਸੰਘਰਸ਼ ਕਰਦਾ ਰਹੇ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਘੋੜਿਆਂ 'ਚ?
ਘੋੜਿਆਂ ਨੂੰ ਬਾਈ ਆਪਾਂ ਨੂੰ ਵੈਸੇ ਤਾਂ ਤਿੰਨ ਸਾਲ ਹੋ ਗਏ, ਤੇ ਉਹ ਮਤਲਬ ਕਿ ਸ਼ੌਂਕ ਬਹੁਤ ਪਹਿਲਾਂ ਸੀਗਾ, ਮਤਲਬ ਮੈਨੂੰ ਤਾਂ ਦਸ ਬਾਰਾਂ ਸਾਲ ਹੀ ਹੋ ਗਏ ਸੀ ਘੋੜਿਆਂ ਦੇ ਮੇਲਿਆਂ ਤੇ ਜਾਂਦਿਆਂ ਨੂੰ ਜਾਂ ਕੁਛ ਵੀ ਕਰਦਿਆਂ ਨੂੰ, ਤੇ ਬੱਚਿਆਂ ਨੂੰ ਮੈਨੂੰ ਸੱਤ ਅੱਠ ਸਾਲ ਹੋ ਗਏ ਲਿਆਉਂਦਿਆਂ ਨੂੰ, ਤੇ ਤਿੰਨ ਸਾਲ ਹੋ ਗਏ ਆਪਾਂ ਘੋੜੀ ਨਹੀਂ ਲਈ ਸੀ।
ਹੂੰ। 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 ਠੀਕ ਹੈ।
ਪਹਿਲਾਂ ਆਪਾਂ ਐਂਟਰੀ ਹੀ ਘੋੜੇ ਤੋਂ ਕੀਤੀ ਸੀਗੀ, ਪਹਿਲਾਂ ਆਸਟ੍ਰੇਲੀਅਨ ਹੀ ਲਿਆ ਸੀ, ਅਸੀਂ ਪਾਰਟਨਰ ਸੀਗੇ ਕੁਛ ਚਾਰ, ਤਾਂ ਕਰਕੇ ਆਸਟ੍ਰੇਲੀਅਨ ਦੀ ਐਂਟਰੀ ਹੋਈ ਆਪਣੀ ਇਸ ਲਾਈਨ ਦੇ ਵਿੱਚ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ।
ਤੇ ਹੌਲੀ ਹੌਲੀ ਚਲੋ ਕੋਈ ਮਤਲਬ ਕਿ ਕੰਪੈਸਟੀਆਂ ਹੁੰਦੀਆਂ ਜਾਂ ਕੋਈ ਗੱਲਾਂ ਬਾਤਾਂ ਹੁੰਦੀਆਂ, ਕਿਸੇ ਨੇ ਛੱਡਣਾ ਹੁੰਦਾ ਸ਼ੌਂਕ ਜਾਂ ਕੁਛ ਰੱਖ ਲਓ।
ਹੂੰ। ਹੂੰ।
ਫਿਰ ਪਿਛਲੇ ਮਾਘੀ ਤੋਂ ਮਹੀਨਾ ਕੁ ਪਹਿਲਾਂ ਘੋੜਾ ਸੇਲ ਕਰਨਾ ਸੀ ਸਾਰਿਆਂ ਨੇ, ਤੇ ਉਦੋਂ ਫਿਰ ਮੇਰੀ ਬੇਟੀ ਤੇ ਮੰਨ ਲਓ ਵੀ ਇਹਦੀ ਮਾਮਾ ਵੀਰ ਕੇ ਵੀ ਆਪਾਂ ਸੇਲ ਨਹੀਂ ਕਰਨਾ, ਵੀ ਲੈਣਾ ਰੱਖਣਾ ਘੋੜਾ।
ਠੀਕ ਹੈ। ਹੂੰ।
ਫਿਰ ਮੈਨੂੰ ਬਈ ਜੀ ਉਹ ਜਿਹੜਾ ਉਹ ਲੈਣ ਵਾਸਤੇ ਸਟਰਗਲ ਕਰਨੀ ਪਈ, ਉਹ ਹੋਰ ਵੀ ਉਹ ਹਜੇ ਵੀ ਸਟਰਗਲ ਚੱਲੀ ਜਾਂਦੀ।
ਹੂੰ। ਹੂੰ। ਚੱਲੀ ਜਾਂਦੀ। ਠੀਕ ਹੈ।
ਹਾਂਜੀ, ਮਾੜਾ ਮਾੜਾ ਟਾਈਮ ਆਉਂਦਾ ਇੱਕ ਵਾਰੀ ਬੰਦੇ ਤੇ, ਸਭ ਕੁਝ ਹੁੰਦਾ, ਤਾਨੇ ਮਿਹਣੇ ਸਭ ਕੁਝ ਸੁਣਨਾ ਪੈਂਦਾ।
ਹੂੰ।
ਇਹ ਜੇ ਤਾਨੇ ਮਿਹਣੇ ਜਿਹਨੇ ਸੁਣੇ ਨਹੀਂ, ਉਹ ਤਰੱਕੀ ਉਹ ਤਰੱਕੀ ਮਾਣ ਵੀ ਨਹੀਂ ਸਕਦਾ।
ਮਾਣ ਵੀ ਨਹੀਂ ਸਕਦਾ ਉਹਨੂੰ।
ਉਹ ਤਰੱਕੀ ਜਿਹਨੂੰ ਪੈਦਾਇਸ਼ੀ ਸਰਦਾਰੀਆਂ ਤਰੱਕੀ ਮਿਲੀ ਹੈ ਨਾ, ਉਹ ਸਵਾਦ ਨਹੀਂ ਮਾਣ ਸਕਦਾ।
ਹੂੰ। ਹੂੰ। ਸਵਾਦ ਨਹੀਂ ਮਾਣ ਸਕਦਾ।
ਹਾਂਜੀ
ਸਹੀ ਆ।
ਬਈ ਮੈਂ ਜਿਵੇਂ ਗੱਲ ਕੀਤੀ ਹੈ ਭੈਣੇ, ਤੁਹਾਡੇ ਨਾਲ ਗੱਲ ਕਰਦੇ ਹਾਂ, ਕਦੇ ਤੁਹਾਡੀਆਂ ਫਰੈਂਡਾਂ ਨੇ, ਤੁਸੀਂ ਬੈਠਦੇ ਹੋਵੋਗੇ ਆਪਦੇ ਫਰੈਂਡ ਸਰਕਲ 'ਚ, ਕਦੇ ਤੁਹਾਨੂੰ ਦੇਖ ਕੇ ਕਿਸੇ ਧੀ ਨੇ ਕਿਹਾ ਵੀ ਤੁਹਾਡੇ ਪਾਪਾ ਬਹੁਤ ਲੱਕੀ ਆ ਤੇਰੇ ਵਾਸਤੇ ਜਿਹੜੇ ਤੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ? ਜ਼ਿਆਦਾਤਰ ਕੁੜੀਆਂ ਨੂੰ ਤੁਹਾਡੇ 'ਚ ਵੀ ਹੋਣਗੇ ਫਰੈਂਡ ਸਰਕਲ 'ਚ ਜਿਹੜੀਆਂ ਇਸ ਪਾਸੇ ਨਹੀਂ ਆ ਸਕਦੀਆਂ ਪਰ ਉਹਨਾਂ ਦਾ ਸ਼ੌਂਕ ਆ ਹੁੰਦਾ ਹੈ।
ਹਾਂਜੀ ਵੀ ਹਾਂਜੀ, ਮੇਰੇ ਆਪਦੀਆਂ ਫਰੈਂਡਸ ਨੇ ਤੇ ਉਹ ਵੀ ਮੈਨੂੰ ਕਹਿ ਦਿੰਦੀਆਂ ਨੇ ਵੀ ਤੂੰ ਕਿੰਨੀ ਲੱਕੀ ਆ, ਵੀ ਤੇਰੇ ਪਾਪਾ ਨੇ ਤੇਰੇ ਹਰੇਕ ਸ਼ੌਂਕ ਪੂਰਾ ਕੀਤਾ, ਵੀ ਸਾਨੂੰ ਵੀ ਸਾਡੇ ਘਰ ਦੇ ਘੋੜੀਆਂ ਦਵਾਉਂਦੇ।
ਹੂੰ ਹੂੰ
ਚਲੋ ਹੁਣ ਉਹ ਸਾਰਿਆਂ ਦੇ ਘਰਾਂ ਦਾ ਚਲੋ ਵੱਖਰਾ ਵੱਖਰਾ ਹਿਸਾਬ ਆ, ਆਪਾਂ ਤਾਂ ਕਹਿ ਨਹੀਂ ਸਕਦੇ ਵੀ ਸਾਰੇ ਇੱਕੋ ਜਿਹੇ ਹੁੰਦੇ ਆ, ਵੀ ਚਲੋ ਕੋਈ ਕਿਵੇਂ ਹੁੰਦਾ, ਕੋਈ ਕਿਵੇਂ ਹੁੰਦਾ ਗਾ।
ਅੱਡੋ ਅੱਡੀ ਸਰਕਲ ਆ। ਹੂੰ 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 ਹੂੰ
ਪਰ ਮੈਨੂੰ ਵੇਖ ਕੇ ਉਹ ਕਹਿੰਦੀਆਂ ਨੇ ਵੀ ਸਾਡਾ ਵੀ ਸ਼ੌਂਕ ਆ ਵੀ ਅਸੀਂ ਵੀ ਘੋੜਾ ਲੈ ਘੋੜੀ ਲੈ ਕੇ ਜਾਂ ਘੋੜਾ ਲੈ ਕੇ ਰਾਈਡ ਕਰਕੇ ਵੀ ਐਂ ਕਰਕੇ।
ਠੀਕ ਹੈ। ਹੂੰ ਹੂੰ
ਹਾਂਜੀ,
ਇੱਕ ਬਈ ਆਪਾਂ ਮੈਂ ਗੱਲ ਦੱਸਦਾ ਵੀ ਅਸੀਂ ਚਲੋ ਆਪਣੇ ਬੱਚਿਆਂ ਦਾ ਸ਼ੌਂਕ ਪੂਰਾ ਕਰਨਾ ਹੀ ਹੈ, ਜੋ ਇਹਦੀ ਫਰੈਂਡ ਜਾਂ ਜਾਂ ਬੇਟੇ ਦੇ ਫਰੈਂਡਸ ਆ, ਉਹ ਵੀ ਆਪਦੇ ਹੀ ਆ।
ਹੂੰ ਹੂੰ ਠੀਕ ਹੈ,
ਆਪਾਂ ਮੇਨ ਬਿਜ਼ਨਸ ਨੂੰ ਨਹੀਂ ਅਹਿਮੀਅਤ ਦਿੱਤੀ, ਆਪਾਂ ਮੇਨ ਸ਼ੌਂਕ ਨੂੰ ਅਹਿਮੀਅਤ ਦਿੱਤੀ।
ਸਹੀ ਹੈ ਬਈ।
ਉਹਨਾਂ ਦੇ ਸ਼ੌਂਕ ਜਿੰਨਾ ਜਾਂ ਪ੍ਰਮਾਤਮਾ ਨੇ ਹੁਨਰ ਬਖਸ਼ਿਆ ਜਾਂ ਤਾਕਤ ਬਖਸ਼ੀ ਆ, ਆਪਾਂ ਉਹਨਾਂ ਦਾ ਸ਼ੌਂਕ ਵੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਇਹ ਨਹੀਂ ਵੀ ਜੇ ਕੋਈ ਘੋੜਾ ਘੋੜੀ ਲੈ ਨਹੀਂ ਸਕਦਾ ਤੇ ਵੀ ਉਹਦਾ ਸ਼ੌਂਕ ਅਧੂਰਾ ਨਹੀਂ ਰਹਿਣ ਦਿੰਦੇ ਇਹਨਾਂ ਦੇ ਜਿੰਨੇ ਫਰੈਂਡ ਆ।
ਸਹੀ ਹੈ ਜੀ। ਹੂੰ ਸਹੀ ਹੈ ਜੀ।
ਹੁਣ ਇਹਨੇ ਲੜਕੇ ਆਏ ਆ ਨਾਲ ਮੇਰੇ ਬੇਟੇ ਦੇ ਦੋਸਤ, ਇਹ ਸਭ ਇੱਥੇ ਹੀ ਸ਼ੌਂਕ ਪੂਰਾ ਕਰਦੇ ਇਹਨਾਂ ਦੇ ਨਾਲ, ਤੇ ਇਹਨਾਂ ਦੇ ਰਾਹੀਂ ਮੈਂ ਸ਼ੌਂਕ ਪੂਰੇ ਕਰੀ ਜਾਂਦਾ ਆਪਦੇ।
ਹੂੰ ਹੂੰ ਠੀਕ ਹੈ, ਸਹੀ ਹੈ ਬਾਈ।
ਹਾਂਜੀ
ਹੂੰ ਬਾਈ ਕੀ ਦੇਖਦੇ ਹੋ, ਬੰਦਾ ਜੋ ਕੁਛ ਬੰਦਾ ਸੋਚਦਾ ਨਾ ਵੀ ਮੈਂ ਨਹੀਂ ਕਰ ਸਕਿਆ, ਮੇਰੀ ਆਉਣ ਵਾਲੀ ਔਲਾਦ ਉਹ ਚੀਜ਼ਾਂ ਨੂੰ ਕਰੇ।
ਹਾਂਜੀ, ਇਹ ਹਰ ਬੰਦੇ ਦੀ ਸੋਚ ਹੁੰਦੀ ਆ ਬਾਈ, ਹਰ ਇੱਕ ਹੀ ਸੋਚਦਾ ਹੈ ਵੀ ਜਿਹੜਾ ਮੇਰਾ ਧੀ ਜਾਂ ਪੋਤਾ ਮੈਨੂੰ ਵੱਧ ਕਮਾਵੇ, ਮੈਨੂੰ ਵੱਧ ਕਾਮਯਾਬ ਹੋਵੇ।
ਹੂੰ ਹੂੰ ਹੂੰ
ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਮੇਰੀ ਇਕੱਲੇ ਦੀ ਸੋਚ ਹੈ।
ਹਰੇਕ ਦੀ ਹੁੰਦੀ ਹੈ।
ਹਾਂਜੀ, ਮੈਂ ਤਾਂ ਇਹ ਸੋਚਿਆ ਵੀ ਇਹਨਾਂ ਦੇ ਜਿਹੜਾ ਬਾਹਰ ਜਾਣ ਵਾਲਾ ਰਸਤਾ ਸੀ ਕੈਨੇਡਾ ਅਮਰੀਕਾ ਵਾਲਾ, ਮੈਂ ਉਹ ਪਹਿਲਾਂ ਤੋਂ ਉਹ ਬੰਦ ਕੀਤਾ।
ਹੂੰ ਹੂੰ ਹੂੰ
ਉਹਨੂੰ ਲੋਕ ਲਾਤੇ ਆ, ਜੇ ਮੈਂ ਘੱਲਣਾ ਵੀ ਚਾਹਾਂ ਇਹ ਹੁਣ ਫੋਰਨ ਦਾ ਨਾਂ ਨਾ ਲੈਣਗੇ, ਕਦੇ ਵੀ ਨਹੀਂ ਲੈਂਦੇ।
ਹੂੰ ਠੀਕ ਹੈ।
ਮੈਂ ਪਹਿਲਾਂ ਉਹ ਮੇਰਾ ਮੇਨ ਮਕਸਦ ਉਹ ਬੰਦ ਕਰਨਾ ਸੀ, ਉਹ ਘੋੜਾ ਲੈ ਕੇ ਤੇ ਆਪਣਾ ਇਹਨਾਂ ਨੂੰ ਗੇਮਾਂ ਦੇ ਵਿੱਚ ਪਾ ਕੇ ਇਹਨਾਂ ਦਾ ਮੈਂ ਉਹ ਬੰਦ ਕਰ।
ਹੂੰ ਹੂੰ ਠੀਕ ਹੈ।
ਹੁਣ ਮੈਨੂੰ ਟੈਨਸ਼ਨ ਨਹੀਂ ਵੀ ਕੱਲ੍ਹ ਨੂੰ ਬੱਚੇ ਕਹਿੰਦੇ ਮੈਂ ਪਲੱਸ ਟੂ ਕਰ ਲਈ, ਬਾਹਰ ਜਾਣਾ ਜੋ ਕਰਨਾ, ਹੁਣ ਮੇਰਾ ਉਹ ਟੈਨਸ਼ਨ ਮੈਂ ਖਤਮ ਕਰਤੀ ਪਹਿਲੇ।
ਹੂੰ ਠੀਕ ਹੈ।
ਹਾਂਜੀ,
ਭੈਣੇ ਕੀ ਪਲਾਨ ਆ ਤੁਹਾਡੇ ਘੋੜੀਆਂ ਨੂੰ ਲੈ ਕੇ ਅੱਗੇ?
ਘੋੜੀਆਂ ਲੈ ਕੇ ਵੀ ਇਹ ਤਾਂ ਹੁਣ ਛੱਡਣਾ ਹੀ ਨਹੀਂ ਸ਼ੌਂਕ, ਵੀ ਇੱਕ ਵਾਰੀ ਹੁਣ ਪਾ ਲਿਆ ਤੇ ਇਹ ਵੀ ਘੋੜਿਆਂ ਨਾਲ ਹੁਣ ਜਾਨਵਰਾਂ ਨਾਲ ਵੀ ਪਿਆਰ ਵੀ ਇੰਨਾ ਵੱਧ ਗਿਆ ਵੀ ਹੁਣ ਇਹਨਾਂ ਬਿਨਾਂ ਜੀਅ ਨਹੀਂ ਲੱਗਦਾ ਕਿਸੇ ਪਾਸੇ।
ਹੂੰ ਹੂੰ ਜੀ ਨਹੀਂ ਲੱਗਦਾ। ਠੀਕ ਹੈ।
ਵੀ ਹੁਣ ਵੀ ਰਿਸ਼ਤੇਦਾਰੀ 'ਚ ਵੀ ਜਾਂਦੇ, ਉੱਥੇ ਸ਼ਾਮ ਤੱਕ ਮਿਲ ਕੇ ਆ ਜਾਈਦਾ, ਤੇ ਫੋਨ 'ਚ ਕੈਮਰੇ ਚਲਾ ਕੇ ਵਾਰੀ ਵਾਰੀ ਵੇਖੀ ਜਾਈਦੇ ਆ ਵੀ ਉਹ ਕੀ ਕਰਦੇ ਆ, ਕਿਵੇਂ ਆ, ਵੀ ਉਹਨਾਂ ਨੂੰ ਪੱਠੇ ਨੀਰੇ ਪਾਤੇ ਆਪਣੇ ਤੋਂ ਬਾਅਦ ਆ, ਕਿਵੇਂ ਕਿਵੇਂ ਹੋ ਗਿਆ।
ਹੂੰ ਹੂੰ ਕਈ ਰਿਸ਼ਤੇਦਾਰ ਆਪਣੇ ਇਹੋ ਜਿਹੇ ਵੀ ਹੁੰਦੇ ਜਿਨ੍ਹਾਂ ਦੇ ਘਰੇ ਜਾਨਵਰ ਨਹੀਂ ਹੁੰਦਾ, ਫਿਰ ਤੁਹਾਡਾ ਤਾਂ ਜੀ ਨਹੀਂ ਲੱਗਦਾ ਹੁਣ ਉਹਨਾਂ ਦੇ ਘਰੇ ਜਾ ਕੇ।
ਹਾਂਜੀ, ਨਹੀਂ ਲੱਗਦਾ।
ਹੋ ਜਾਂਦਾ ਨਾ?
ਹਾਂਜੀ।
ਨਹੀਂ ਪਹਿਲੀ ਗੱਲ ਇਹ ਜਿਹੜਾ ਘੋੜੇ ਘੋੜੀਆਂ ਜਿੱਥੇ ਆ ਗਏ ਉਹ ਜਾਂਦੇ ਨਹੀਂ ਪਹਿਲਾਂ ਤਾਂ, ਜਾਣਗੇ ਤਾਂ ਆਪਦੀ ਲਾਈਨ ਦੇ ਵਿੱਚ ਹੀ ਜਾਣਗੇ।
ਹੂੰ ਹੂੰ
ਵੀ ਆਪਾਂ ਘੋੜੇ ਵੇਖਣ ਜਾ ਵੜੇ, ਘੋੜੀਆਂ ਵੇਖਣ ਜਾ ਵੜੇ, ਉੱਥੇ ਵੈਸੇ ਹੀ ਰਹਿਣ ਨੂੰ ਜੀ ਨਹੀਂ ਕਰਿਆ, ਜਾਂ ਉੱਥੇ ਜਾਣ ਨੂੰ ਜੀ ਨਹੀਂ ਕਰਦਾ, ਨਾ ਹੀ ਟਾਈਮ ਮਿਲਦਾ ਜੀ।
ਹੂੰ ਜੀ ਨਹੀਂ ਕਰ। ਹੂੰ
ਕਿਉਂ ਕੋਈ ਆ ਗਿਆ ਮਿਲਣਾ, ਇਹ ਹੁਣ ਤਾਂ ਰਿਸ਼ਤੇਦਾਰੀ ਤੋਂ ਵੱਧ ਹੀ ਕੰਮ ਜਾ ਵੜਿਆ ਜੀ ਘੋੜਿਆਂ ਵਾਲਿਆਂ ਦਾ।
ਹੂੰ ਠੀਕ ਹੈ ਬਾਈ, ਇਹਦੇ ਬਾਰੇ ਦੱਸਿਓ ਡਿਟੇਲ ਬਾਈ, ਇਹਦੀ ਕੀ ਫੀਸ ਰੱਖਤੀ?
ਹਾਂਜੀ, ਇਹਦੀ ਆਪਣਾ ਬਾਈ ਜੀ ਪੱਚੀ ਹਜ਼ਾਰ ਰੁਪਿਆ ਫੀਸ ਹੈ।
ਠੀਕ ਹੈ।
ਤੇ ਘੋੜੀ ਰੱਬ ਦੀ ਮਿਹਰ ਨਾਲ ਤਾਂ ਖਾਲੀ ਨਹੀਂ ਜਾਣ ਦਿੰਦੇ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਘੋੜੀ ਖਾਲੀ ਇਹਦੀ ਜਾਂਦੀ ਨਹੀਂ, ਦੂਜੀ ਮਿਹਰ ਆ ਇਹ ਜਾਣ ਵੀ ਨਹੀਂ ਦਿੰਦੇ ਜੀ।
ਹੂੰ ਹੂੰ ਠੀਕ ਹੈ।
ਹਾਂਜੀ।
ਤੇ ਬਈ ਇਹਦੇ ਮਾਰਕਿੰਗ ਕੋਈ ਸਪੋਰਟ ਵਗੈਰਾ ਹੈ ਕਿ ਨਹੀਂ?
ਉਹ ਬਾਈ ਜੀ ਇਹ ਜਦੋਂ ਦੋ ਹਜ਼ਾਰ ਪੰਦਰਾਂ ਸੋਲਾਂ ਸਤਾਰਾਂ ਚ ਚੈਂਪੀਅਨ ਬਣਿਆ ਨਾ ਬਾਦਲ ਸਾਹਿਬ ਵੇਲੇ, ਮੰਨ ਲਓ ਵੀ ਸਪੋਰਟਲੈਸ ਹੀ ਸੀ।
ਹੂੰ ਠੀਕ, ਉਹ
ਹੁਣ ਜਦੋਂ ਵੀ ਮੰਨ ਲਓ ਵੀ ਘੋੜਾ ਗਿਆਰਾਂ ਬਾਰਾਂ ਤੇਰਾਂ ਸਾਲਾਂ ਦਾ ਹੋ ਜਾਂਦਾ ਨਾ, ਉਦੋਂ ਥੋੜੇ ਥੋੜੇ ਸਪੋਰਟ ਆ ਜਾਂਦੇ ਆ।
ਆ ਜਾ।
ਕਈਆਂ ਦੇ ਮੰਨ ਲਓ ਵੀ ਚਾਰ ਪੰਜ ਸਾਲ ਦੀ ਉਮਰ ਦੇ ਵਿੱਚ ਹੀ ਫੁਲਕਾਰੀ ਜਾਂ ਸਪੋਰਟ ਆ ਜਾਂਦੇ ਆ।
ਹੂੰ
ਇਹਨੇ ਹੁਣ ਗਿਆਰ੍ਹਵੇਂ ਸਾਲ ਦੇ ਵਿੱਚ ਆ ਕੇ ਤੇ ਜਿਵੇਂ ਪੰਜ ਚਾਰ ਸਪੋਰਟ ਦਿੱਤੇ, ਉਹ ਮਤਲਬ ਕਿ ਸੁਭਾਵਿਕ ਆ, ਉਹ ਨੁਕਰੇ ਦੇ ਵਿੱਚ ਆਉਣੇ ਹੀ ਆਉਣੇ ਆ।
ਹੂੰ
ਜਦੋਂ ਉਮਰ ਦਰਾਜ, ਜਿਵੇਂ ਘੋੜਾ ਉਮਰ ਵੱਲ ਜਾਂਦਾ, ਜਿਵੇਂ ਆਪਣੇ ਵਾਲ ਬੱਗੇ ਆਉਣੇ ਆ, ਜਿਵੇਂ ਜਿਵੇਂ ਆਪਾਂ ਵੱਡੀ ਉਮਰ 'ਚ ਜਾਵਾਂਗੇ, ਉਹ ਮਤਲਬ ਕਿ ਇਹ ਹੋਣਾ ਹੀ ਹੈ ਜੀ।
ਹੂੰ ਹੂੰ ਹੂੰ
ਘੋੜਾ ਰਿਜ਼ਲਟ ਬਾਈ ਇਹਦੇ ਜ਼ਿਆਦਾ ਤਾਂ ਬਰੂਡ ਮਿਆਰੀ ਆ ਰਹੀਆਂ, ਸੌ ਦੇ ਵਿੱਚੋਂ ਮਤਲਬ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ ਬਛੇਰੀਆਂ ਹੁੰਦੀਆਂ, ਇਹ ਪੰਜ ਚਾਰ ਜਾਂ ਸੱਤ ਪਰਸੈਂਟ ਬਛੇਰੇ ਹੁੰਦੇ।
ਬੱਚੇ ਕਿਵੇਂ ਆ ਰਹੇ ਬਈ, ਰਿਜ਼ਲਟ ਕਿਵੇਂ ਆ ਰਹੇ ਨੇ? ਠੀਕ ਹੈ। ਹੂੰ ਜੇ ਬਸ਼ੇਰੇ ਇੰਨੇ ਘੱਟ ਆਉਂਦੇ ਬਈ, ਫਿਰ ਉਹਨਾਂ ਦੇ ਚੈਂਪੀਅਨ ਦੇ ਚਾਂਸ ਵੀ ਵੱਧ ਹੋਣਗੇ।
ਹਾਂਜੀ, ਜਿੰਨੇ ਘੋੜੇ ਆਏ ਆ ਸਟਾਏ ਦੇ ਬੱਚੇ ਆਏ ਆ, ਉਹ ਸਟਾਲੀਅਨ ਹੀ ਬਣੇ ਆ, ਮਤਲਬ ਕਿ ਤਕਰੀਬਨ ਚੰਗੇ ਘੋੜੇ ਬਣੇ ਆ। ਉਹਨਾਂ ਪਿੱਛੇ ਇੱਕ ਬੈਗ ਡੀਲ ਹੋਈ ਆ, ਪਰਬਤ ਰਾੜਾ ਸਾਹਿਬ ਤੋਂ ਕਰਨਾਲ ਗਿਆ ਜੀ, ਡੱਚ ਪਿੰਡ ਆਪਣਾ ਬਾਈ ਅਰਸ਼ ਚੈਲ ਨੇ ਲਿਆ, ਬਹੁਤ ਬੈਗ ਡੀਲ ਹੋਈ ਹੈ ਇਹਦਾ ਬਛੇਰਾ, ਉਹ ਉਣੱਤਰ ਸੱਤਰ ਇੰਚ ਦਾ ਬਛੇਰਾ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ।
ਇਹਦੇ ਬੱਚਿਆਂ ਦੇ ਹਾਈਟ ਦੇ ਨਾਲ ਕੰਨ ਵੀ ਛੋਟਾ ਹੋਊਗਾ, ਮੂੰਹ ਵੀ ਛੋਟਾ ਹੋਊਗਾ ਤੇ ਸੋਹਣਾ ਸੁਨੱਖਾਪਣ ਇੰਨਾ ਹੀ ਆਊਗਾ ਜਿੰਨਾ ਇਹਦੇ ਵਿੱਚ।
ਹੂੰ ਠੀਕ ਹੈ। ਠੀਕ ਹੈ।
ਜਿਵੇਂ ਇਹਦਾ ਦਾਦਾ ਸੋਹਣਾ ਸੀ, ਸੁਨੱਖਾਪਣ ਸੀ, ਉਵੇਂ ਇਹ ਸੋਹਣਾ ਹੈ ਤੇ ਕਹਿੰਦਾ ਇਹਦੇ ਬੱਚੇ ਵੀ ਐਂ ਹੀ ਬਰੀਡ ਕਰ ਰਿਹਾ ਹੈ।
ਹੂੰ ਠੀਕ ਹੈ। ਠੀਕ ਹੈ ਬਈ, ਹੋਰ ਕੋਈ ਤੁਹਾਡੇ ਅੱਗੇ ਫਿਊਚਰ ਚ ਪਲਾਨ?
ਹਾਂਜੀ। ਆਮ ਬਛੇਰਿਆਂ ਦੇ ਵਿੱਚ ਤਾਂ ਚਲੋ ਜੀ ਹਾਈਟ ਆਈ ਜਾਂਦੀ ਹੈ, ਮਤਲਬ ਕਿ ਇਹਦੇ ਬਛੇਰੀਆਂ ਦੀ ਵੀ ਚੌਂਹਠ ਤੋਂ ਲੈ ਕੇ ਅਠਾਹਠ ਉਣੱਤਰ ਇੰਚ ਤੱਕ ਜਾਂ ਸੱਤਰ ਇੰਚ ਤੱਕ ਬਛੇਰੀਆਂ ਸੁਨਾਮ ਏਰੀਏ ਦੇ ਵਿੱਚ ਆਮ ਹੀ ਖੜੀਆਂ।
ਹੂੰ ਠੀਕ ਹੈ।
ਹਾਂਜੀ।
ਠੀਕ ਹੈ ਬਈ, ਤੁਹਾਡੇ ਵੀ ਅੱਗੇ ਫਿਊਚਰ ਪਲਾਨ ਕੀ ਹੈ?
ਫਿਊਚਰ ਪਲਾਨ ਤਾਂ ਇਹ ਹੈ ਜੀ, ਜੇ ਆਪਣਾ ਤਾਂ ਘੋੜੇ ਤੋਂ ਵੱਧ ਤੋਂ ਵੱਧ ਬਰੀਡ ਕਰਨੀ ਜਿੰਨਾ ਹੋ ਸਕਦਾ ਆ, ਘਰੇ ਵੀ ਬਰੀਡ ਕਰਾਂਗੇ, ਬਾਹਰ ਵੀ ਘੱਟ ਪੀਸ ਤੇ ਕੋਸ਼ਿਸ਼ ਕਰਾਂਗੇ ਬਰੀਡ ਕਰਨ ਦੀ।
ਹੂੰ ਹੂੰ ਸਹੀ ਹੈ ਬਈ।
ਹੰਕਾਰ ਨਹੀਂ, ਪਰਮਾਤਮਾ ਹੰਕਾਰ ਤੋਂ ਬਚਾਈ ਰੱਖੇ, ਇਹ ਨਹੀਂ ਬਹੁਤ ਵੱਡੀ ਗੱਲ।
ਹੂੰ ਠੀਕ ਹੈ।
ਅੱਜ ਜੇ ਮੈਨੂੰ ਲੋਕ ਜਾਣਦੇ ਆ ਤਾਂ ਘੋੜੇ ਕਰਕੇ ਜਾਣਦੇ ਆ।
ਹੂੰ
ਜੇ ਘੋੜੀ ਕੋਈ ਮੇਟ ਨਾ ਹੋਊਗੀ, ਉਹਨੇ ਮੇਥੋਂ ਤਾਂ ਕੁਛ ਨਹੀਂ ਲੈਣਾ, ਘੋੜੇ ਤੋਂ ਲੈਣਾ।
ਸਹੀ ਹੈ। ਹੂੰ
ਮੈਂ ਲੱਖ ਗੱਪ ਮਾਰੀ ਜਾਵਾਂ ਨਾ ਮਾਰਾਂ, ਉਹਨੇ ਜਦੋਂ ਮਤਲਬ ਹੀ ਉਹਨਾਂ ਨੂੰ ਘੋੜੇ ਨਾਲ ਆ ਬਈ, ਮੈਂ ਤਾਂ ਉਹਨਾਂ ਦੀ ਇੱਜ਼ਤ ਮਾਨ ਸਨਮਾਨ ਕਰ ਸਕਦਾ।
ਹੂੰ ਸਹੀ ਹੈ ਬਈ। ਹੂੰ
ਠੀਕ ਹੈ। ਨਹੀਂ ਆਪਾਂ ਤਾਂ ਇਹ ਕਹਿੰਦੇ ਆ ਵੀ ਜੇ ਕਿਸੇ ਨੇ ਫੀਸ ਦਿੱਤੀ ਆ, ਉਹਦੀ ਫੀਸ ਦਾ ਮੁੱਲ ਮੋੜੋ, ਮੂੰਹ ਨਾ ਮੋੜੋ ਉਸ ਘੋੜੀ ਵਾਲੇ ਤੋਂ, ਉਹਦਾ ਸ਼ੌਂਕ ਨਾ ਮਾਰੋ, ਮੇਨ ਗੱਲ ਹੈ, ਉਹਨਾਂ ਸ਼ੌਂਕ ਬਰਕਰਾਰ ਰੱਖੋ।
ਹੂੰ ਸਹੀ ਹੈ ਬਈ।
ਹਾਂਜੀ, ਠੀਕ।
ਧੰਨਵਾਦ। ਦੋਸਤੋ, ਇਹ ਬਾਈ ਦੇ ਨਾਲ ਗੱਲਾਂ ਬਾਤਾਂ ਸੀ। ਜਿੱਡਾ ਕੌਣੀ ਪਿੰਡ ਆ, ਓਡਾ ਹੀ ਵੱਡਾ ਬਾਈ ਦਾ ਦਿਲ ਆ। ਬਹੁਤ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ। ਭੈਣ ਨੇ ਦੱਸਿਆ ਆਪਦੇ ਫਿਊਚਰ ਪਲਾਨ ਬਾਰੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਸਾਰਾ ਪਰਿਵਾਰ ਆ ਜਿਹੜਾ ਉਹ ਪਸ਼ੂ ਧਨ ਦੇ ਵਿੱਚ ਤਰੱਕੀਆਂ ਕਰੇ। ਤੇ ਇਹਨਾਂ ਤੋਂ ਵੀਡੀਓ ਤੋਂ ਸਿੱਖਣ ਵਾਲੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਆ, ਅੱਗੇ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ, ਪਰਿਵਾਰਕ ਰਿਸ਼ਤੇਦਾਰਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਇਹ ਭੈਣਾਂ ਜੋ ਸੁਪਨਾ ਰੱਖਦੀਆਂ ਉਹ ਆਪਦਾ ਪੂਰਾ ਕਰ ਸਕਣ। ਸਤਿ ਸ਼੍ਰੀ ਅਕਾਲ ਜੀ।